ਤੁਹਾਨੂੰ ਸਮਝਾਉਣਾ ਚਾਹੁੰਦੇ, ਉਹ ਅਸੀਂ ਸਮਝਣੇ ਨਹੀਂ।
ਤੁਸੀਂ ਦੱਸੋ, ਤੁਸੀਂ ਆਪਣੀ ਦੱਸੋ।
ਕਦੀ ਵੀ ਕੋਈ ਚੀਜ਼ ਐਕਸਪਾਇਰ ਹੁੰਦੀ ਹੈ, ਜਦੋਂ ਤੁਸੀਂ ਵੇਖਦੇ ਹੋ, ਈਵਨ ਹਰ ਇੱਕ ਸ਼ਾਪਕੀਪਰ ਇਸ ਤਰ੍ਹਾਂ ਹੀ ਕਰਦਾ। ਇੱਕ ਮਿੰਟ ਯਾਰ, ਮੈਂ ਪਹਿਲਾਂ ਸਮਝਾ ਰਿਹਾ, ਸਮਝਾ ਰਿਹਾ ਨਾ ਹੁਣ ਮੈਂ। ਪ੍ਰੋਬਲਮ ਹੋ ਰਹੀ ਹੈ, ਜੇ ਅੱਜ ਜੇ ਕੋਈ ਪ੍ਰੋਬਲਮ ਹੋਈ ਤੇ ਅਸੀਂ ਆਏ ਹਾਂ। ਜਦੋਂ ਕਿਸੇ ਨੂੰ ਖਾ ਕੇ ਕੋਈ ਪ੍ਰੋਬਲਮ ਹੋ ਰਹੀ ਹੈ ਤਾਂ ਦੁਕਾਨਦਾਰ ਨੂੰ ਕੋਈ ਨਹੀਂ ਕਹਿੰਦਾ। ਉਦੋਂ ਪਤਾ ਕੀ ਕਿਹਾ ਜਾਂਦਾ? ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ ਹੈ। ਉਦੋਂ ਤੁਹਾਡੀ ਐਕਸਕਿਊਜ਼ਸ ਕੋਈ ਨਹੀਂ ਸਮਝਦੇ।
ਇਹ ਸਮਾਨ ਦਾ ਨੁਕਸਾਨ ਹੈਗਾ ਕਿਆ ਭਰਾ, ਤੂੰ ਕਰਨਾ ਇੱਕ ਚ ਆ ਕੇ ਸੈਂਪਲ ਚੈੱਕ ਕਰ ਲੈ, ਨਹੀਂ ਤੈਨੂੰ ਸੈੱਟ ਬਹਿੰਦਾ।
ਸਾਰੀਆਂ ਖੋਲਣ ਦੇ।
ਨਹੀਂ ਤੈਨੂੰ ਸੈੱਟ ਬਹਿੰਦਾ ਭਾਈ, ਚਲਾਨ ਕਰੋ, ਚਲਾਨ ਆਪਾਂ ਪੇ ਕਰਨ ਨੂੰ ਤਿਆਰ ਆ।
ਸਾਡੇ ਤਾਂ ਵਾਪਸੀ
ਇੱਕ ਵੀ ਚੀਜ਼ ਤੋਂ ਨਹੀਂ ਕਿਹਾ ਕਿ ਚਲਾਨ ਆਪਾਂ ਨਹੀਂ ਪੇ ਕਰਨਾ, ਪਰ ਸਮਾਨ ਨਾ ਸੁੱਟੋ ਕਿਸੇ ਦਾ।
ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ, ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀ, ਆਪਾਂ ਕਿਉਂ ਵੇਚੀ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀ, ਤੁਸੀਂ ਦੱਸੋ। ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ 2026। ਇਹ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸੋ ਯਾਰ।
ਸਰ, ਉਹ ਕਹਿੰਦੇ ਕਿ ਇਹ 'ਚ ਤੁਸੀਂ
ਸਰ, ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਨਾ ਵੜੇ ਆ, ਜਿੱਦਾਂ ਪਿੱਛੋਂ ਆਂਦੇ ਤੇ ਆਪਾਂ ਉੱਦਾਂ ਹੀ ਵਿੱਚ। ਸਰ, ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਨਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਹੈ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ। ਹੁਣ ਫਰੂਟ
ਅਫਸਰ ਵੱਲੋਂ ਕਿਹਾ ਗਿਆ ਵੀ ਇਹ 4 ਡਿਗਰੀ ਤਾਪਮਾਨ 'ਚ।
ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ। ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੋ ਵੀ ਨਾਲ
ਉਹ ਐਨਰਜੀ ਡਰਿੰਕ ਸਰ, ਤੁਹਾਨੂੰ ਮੈਂ ਕਹਿੰਦੇ ਕੰਪਨੀ ਮਾਲ ਵਾਪਸ ਲੈ ਲੈਂਦੀ ਹੈ। ਹੁਣ ਸਰ ਅਗਲੇ 4 ਮਹੀਨਿਆਂ ਬਾਅਦ ਆਉਣ, 6 ਮਹੀਨਿਆਂ ਬਾਅਦ ਆਉਣ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਨਾ ਜਾ ਕੇ ਸੁੱਟ ਦੇਣਾ ਏ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ? ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਨੂੰ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤੇ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਗਿਆ ਵਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੋਏ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ। ਜਿਹੜਾ ਇਹਨਾਂ ਨੇ ਕੀਤਾ।
ਪਰ ਜਿਹੜਾ ਤੁਹਾਡਾ ਨੁਕਸਾਨ ਹੈ ਕੀ?
ਉਹ ਤੇ ਨੁਕਸਾਨ, ਉਹ ਤੇ ਇਹਨਾਂ ਨੂੰ ਭਰਨਾ ਚਾਹੀਦਾ, ਉਹ ਆਪ ਭੱਜ ਗਏ ਆ। ਆਪ ਜਦੋਂ ਇਹਨਾਂ ਨੇ ਮੂੰਹ ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਨਾ ਹੁਣ ਕਰੋ।
ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡਾ?
ਸਾਡਾ ਹੋਇਆ 4800 ਦਾ।
ਇਹ ਵਿੱਚ
ਹਾਂ, 4800 ਦਾ ਸਾਰਾ ਕੈਨ ਕੂਨ ਮਿਲਾ ਕੇ 4800 ਦਾ ਨੁਕਸਾਨ ਹੋਇਆ। ਦੱਸੋ ਭਰੋਗੇ? ਇਹ ਤੇ ਖੋਲ ਕੇ ਚਲ ਗਏ ਆ, ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ, ਤੁਸੀਂ ਗਲਤ ਗੱਲ ਕਰਨ ਦੇ, ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦਿਆ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ। ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਪਕਸ਼ ਨਹੀਂ ਰੱਖਣ ਦੇਂਦੇ ਉਹ।
ਠੀਕ ਹੈ।
ਦੇਖੋ, ਸਾਨੂੰ ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤੱਲਕ ਅੱਜ ਅਸੀਂ ਇੱਥੇ ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ ਤੇ ਸੈਂਪਲਿੰਗ ਕੀਤੀ ਹੈ ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਹੈ ਇਮਲੀ ਹੈ, ਇਮਲੀ ਦੀ ਜਿਹੜੀ ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, 2 ਤੋਂ 4 ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ। ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰੋਏ ਕਰਕੇ ਔਰ ਜਿਹੜੇ ਇਹਦੇ ਸੈਂਪਲ ਹੈ ਉਹ ਲੈ ਲਏ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਝ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ, ਬੀਵਰੇਜਿਸ, ਉਹ ਐਕਸਪਾਇਰਡ ਨਿਕਲੇ ਆ। 15 ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ 10 ਦੇ ਕਰੀਬ ਜਿਹੜੇ ਸੀ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।
ਸਰ, ਜਿਵੇਂ ਤੁਹਾਡੇ ਨਾਲ ਜਿਵੇਂ ਗਲਤੀ ਵੀ ਨਹੀਂ ਆਪਣੀ ਮੰਨ ਰਹੇ ਤੇ ਰੂਡਲੀ ਗੱਲ ਕਰ ਰਹੇ ਤੁਹਾਡੇ ਨਾਲ ਇਹ ਕਿ ਐਕਸਪਾਇਰੀ ਮਾਲ ਮਿਲਣ ਦੇ ਬਾਵਜੂਦ ਵੀ।
ਦੇਖੋ ਜੀ, ਇਹਨਾਂ ਦਾ ਇਹ ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ। ਸੋ ਅਸੀਂ ਜਿੰਨਾ ਵੀ ਸੀਗਾ ਕਰ ਦਿੱਤਾ ਹੈ, ਕਿਉਂਕਿ ਜਿਹੜੀ ਚੀਜ਼ ਐਕਸਪਾਇਰ ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the expired products, not for sale, but